माफ कर दो बाबूजी, हम नहीं कर रहे, माफ कर दो हमारे बाबूजी, हमारा कोई नहीं है।
माफ? कभी माफ नहीं करना ऐसे आदमी को। वो तेरा बच्चा है?
माफ। हाँ, मुंडा है बाजी, गलती नहीं किया है।
तो क्या कर रहा है तू उस बच्चे को?
और उसको तो हम घर ले जाकर अच्छी तरह बता देंगे।
उसको बता नहीं देगा, उसका दुबई में उसका हाथ काट दे, काट दे वो यहाँ पर कोई हाथ उसका।
अंकल जी माफ कर दो, माफ कर दो अंकल जी, माफ कर दो।
हट, बिल्कुल मत, मेरे पैर को हाथ नहीं लगाना।
ਫਗਵਾੜਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ ਤੇ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਰਿਵਾਰ ਮਹਿਜ਼ 10 ਮਿੰਟਾਂ ਦੇ ਲਈ ਘਰ ਖਾਲੀ ਕਰਕੇ ਗਿਆ ਸੀ। ਘਰ ਦੇ ਵਿੱਚ ਜਿੰਦਾ ਲੱਗਿਆ ਵੇਖ ਕੇ ਇੱਕ ਵਿਅਕਤੀ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਟੂਟੀਆਂ ਲਾ ਲਈਆਂ ਗਈਆਂ ਨੇ ਤੇ ਜਦ ਮਕਾਨ ਮਾਲਕ ਘਰ ਵਾਪਸ ਪਰਤੇ ਨੇ ਤਾਂ ਉਹਨਾਂ ਦੇ ਵੱਲੋਂ ਇਸ ਭੱਜਦੇ ਚੋਰ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੌਕੇ ਤੇ ਲੋਕਾਂ ਦੇ ਵੱਲੋਂ ਇਸ ਚੋਰ ਨੂੰ ਫੜ ਲਿਆ ਗਿਆ।
ਮੈਂ ਐਕਸ ਹੌਲਦਾਰ ਅਮਰਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਆਪਣੇ ਘਰ ਦੇ ਵਿੱਚ ਖੜ੍ਹੇ ਹੋ?
ਅਸੀਂ ਜੀ ਇੱਥੋਂ ਸਿਰਫ 10 ਮਿੰਟ ਲਈ ਸ਼ਿਵਾਜੀ ਨਗਰ ਗਲੀ ਨੰਬਰ 3 'ਚ ਮੇਰਾ ਇੱਕ ਪਲਾਟ ਹੈ, ਉੱਥੇ ਮੈਂ ਸਬਜ਼ੀ ਬੀਜੀ ਹੋਈ ਹੈ ਤੇ ਧਨੀਆ ਲੈਣ ਲਈ ਅਸੀਂ ਤੀਵੀਂ ਆਦਮੀ ਦੋਨੋਂ ਉੱਥੇ ਗਏ ਤਾਲਾ ਲਗਾ ਕੇ, ਤੇ ਹਜੇ 10 ਮਿੰਟ ਵੀ ਨਹੀਂ ਹੋਏ, ਮੇਰੀ ਘਰ ਵਾਲੀ ਮੈਂ ਵਾਪਸ ਭੇਜਤੀ। ਮੈਂ ਉੱਥੇ ਪਲਾਟ ਦੇ ਵਿੱਚ ਥੋੜ੍ਹਾ ਕੰਮ ਕਰਨ ਲੱਗ ਪਿਆ। ਜਦ ਮੇਰੀ ਘਰ ਵਾਲੀ ਨੇ ਆ ਕੇ ਤਾਲਾ ਖੋਲ੍ਹਿਆ, ਅੰਦਰ ਇੱਕ ਆਦਮੀ ਇਹ ਵੜਿਆ ਹੋਇਆ ਸੀ ਔਰ ਟੂਟੀਆਂ ਇਹਨੇ ਤੋੜ ਕੇ, ਜਿੱਦਾਂ ਹੀ ਉਹ ਗੇਟ ਖੋਲ੍ਹਿਆ, ਇਹ ਆਦਮੀ ਉੱਪਰ ਕੰਧ ਟੱਪ ਕੇ, ਆਹ ਕੰਧ ਟੱਪ ਕੇ ਤੇ ਉੱਪਰ ਛਾਲ ਮਾਰੀ। ਮੇਰੀ ਘਰ ਵਾਲੀ ਨੇ ਸ਼ੋਰ ਮਚਾਇਆ। ਉਸ ਤਰ੍ਹਾਂ ਤਾਂ ਅਸੀਂ ਪੁਰਾਣੇ ਸੀਨੀਅਰ ਸਿਟੀਜ਼ਨ ਬੂੜ੍ਹੇ ਆਦਮੀ ਆ, ਤੇ ਗੁਆਂਢੀ ਸਾਡੇ ਨਾਲ ਫੈਕਟਰੀ ਦੇ ਮੁੰਡੇ ਨਵੇਂ ਜੰਗ ਕੰਮ ਕਰਦੇ ਆ, ਉਹਨਾਂ ਨੇ ਭੱਜ ਕੇ ਜਾ ਕੇ ਇਹਨੂੰ ਫੜ ਕੇ ਲਿਆਂਦਾ ਔਰ ਫੜ ਕੇ ਲਿਆ ਕੇ ਹੁਣ ਅਸੀਂ ਦੂਸਰਾ ਕੀਤਾ ਹੋਇਆ।
ਕੋਈ ਇਹਦੀ ਪਹਿਚਾਣ ਵਗੈਰਾ ਹੋਈ, ਕਿੱਥੇ ਦਾ ਰਹਿਣ ਵਾਲਾ?
ਇਹਦੀ ਪਹਿਚਾਣ, ਇਹ ਕਹਿੰਦਾ ਮੇਰਾ ਨਾਮ ਮੁਸਤਫਾ ਹੈ, ਖੇੜਾ ਰੋਡ 'ਤੇ ਮੈਂ ਰਹਿੰਦਾ ਆ। ਤੇ ਲਾਲ ਇਹਦੀ ਮਾਂ ਕਹਿੰਦੀ ਵੀ ਇਹਦਾ ਮੋਬਾਈਲ ਰੱਖਿਆ ਹੋਇਆ ਜੀ। ਪੁਲਿਸ ਵਾਲਿਆਂ ਨੂੰ ਫੋਨ ਕੀਤੇ ਨੂੰ ਸਾਨੂੰ ਅੱਧਾ ਘੰਟਾ ਹੋ ਚੱਲਿਆ ਜੀ, ਘੰਟਾ ਹੀ ਹੋ ਚੱਲਿਆ ਆ।
ਇਹ ਰਹਿੰਦਾ ਖੇੜਾ ਰੋਡ 'ਤੇ ਕਿ ਖੋਤਣਾ ਰੋਡ 'ਤੇ ਰਹਿੰਦਾ ਵਾ?
112 'ਤੇ ਤਾਂ 100 'ਤੇ ਵੀ। ਇਹ ਕਹਿੰਦਾ ਮੈਂ ਖੇੜਾ ਅਮਰ ਨਗਰ ਹੈ ਕਹਿੰਦਾ ਮੇਰਾ, ਕੋਈ ਜਨ ਪੱਕਾ ਦੱਸ ਨਹੀਂ, ਖੇੜਾ ਰੋਡ 'ਤੇ ਕਹਿ ਰਿਹਾ, ਖੇੜਾ ਰੋਡ 'ਤੇ ਰਹਿੰਦਾ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ?
ਪੁਲਿਸ ਕੰਪਲੇਂਟ ਮੈਂ ਜੀ 100 ਨੰਬਰ 'ਤੇ ਵੀ ਮਾਰੀ ਹੈ ਔਰ 112 ਨੰਬਰ 'ਤੇ ਵੀ ਹੈ। ਮੈਂ ਘੰਟਾ ਹੋ ਗਿਆ ਮੈਂ ਉਹਨਾਂ ਨੂੰ ਇਹ ਦੂਸਰਾ ਕੀਤਾ ਹੋਇਆ ਤੇ ਹਜੇ ਤੱਕ ਕੋਈ ਇੱਥੇ ਵੀ ਨਹੀਂ ਪਹੁੰਚਿਆ ਨਹੀਂ ਹੈ ਜੀ।
ਜਿੱਦਾਂ ਸ਼ਹਿਰ ਵਾਸੀ ਮਤਲਬ ਸ਼ਹਿਰ ਵਾਸੀਆਂ ਨੂੰ ਮਤਲਬ ਜਿੱਦਾਂ ਸ਼ਹਿਰ ਵਾਸੀਆਂ ਦੇ ਵਿੱਚ ਹੋ ਰਿਹਾ ਮਤਲਬ ਚੋਰੀ ਦੀਆਂ ਵਾਰਦਾਤਾਂ ਵੱਧ ਤੋਂ ਵੱਧ ਹੋ ਰਹੀਆਂ, ਕੀ
ਮੈਂ ਬਹੁਤ ਬਹੁਤ ਵਾਰਦਾਤਾਂ ਹੋ ਰਹੀਆਂ। ਥੋੜ੍ਹੇ ਦਿਨ ਪਹਿਲਾਂ ਸਾਡੇ ਇੱਥੇ ਗੁਆਂਢ ਇੱਕ ਫੈਕਟਰੀ ਦੇ ਵਿੱਚ 2 ਲੱਖ ਦਾ ਸਮਾਨ ਚੱਕ ਲਿਆ ਨਾਲ ਜੀ ਤੇ ਹੁਣ ਇਹਦੀ ਤਫਤੀਸ਼ ਕੀਤੀ ਜਾਵੇ।
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਹਾਂਜੀ, ਮੈਂ ਮੰਗਣਾ ਕੀ ਹੈ, ਮੈਂ ਪੁਲਿਸ ਵਾਲੇ ਆ ਕੇ ਕੰਪਲੇਂਟ ਮੇਰੇ ਦੇਖਣ, ਮੇਰੀ ਇੱਕ ਇੱਕ ਫੈਂਸੀ ਟੂਟੀ ਜਿਹੜੀ ਆ 900-900 ਰੁਪਏ ਦੀ ਜਿਹੜੀ ਇਹਨੇ ਤੋੜ ਦਿੱਤੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਤਕਰੀਬਨ ਕੋਈ 3000, 3-4, 4000 ਦਾ ਨੁਕਸਾਨ ਉਹ ਕਰ ਦਿੱਤਾ ਜੀ।
ਦੂਜੇ ਪਾਸੇ ਚੋਰੀ ਦੇ ਇਲਜ਼ਾਮ ਦੇ ਵਿੱਚ ਫੜੇ ਗਏ ਲੜਕੇ, ਜਿਸ ਦੇ ਵੱਲੋਂ ਕਬੂਲ ਕੀਤਾ ਗਿਆ ਕਿ ਉਹ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਪਹੁੰਚਿਆ ਸੀ।
ਭਾਈ ਇੱਧਰੋਂ ਚੱਲਾ ਸੀ, ਜਿੰਦਾ ਲੱਗਾ ਸੀ, ਮੈਂ ਵੜ ਗਿਆ, ਬਸ ਮੇਰੀ ਇਹੀ ਗਲਤੀ ਆ, ਹੋਰ ਕੁਝ ਨਹੀਂ ਕੀਤਾ ਜੀ।
ਨਹੀਂ, ਅੰਦਰ ਕੱਲ੍ਹ ਹੀ ਵੜਿਆ ਤੂੰ? ਅੰਦਰ ਕੱਲ੍ਹ ਹੀ ਵੜਿਆ ਮੈਂ ਕਿਹਾ।
ਹੈਂ?
ਟੁੱਟੀਆਂ ਤੋੜਿਆ ਬਸ, ਹੋਰ ਕੁਝ ਨਹੀਂ।
ਕੱਲ੍ਹ ਹੀ ਕੀਤੀਆਂ, ਫਿਰ ਐਵੇਂ ਹੀ ਵੜ ਗਿਆ ਅੰਦਰ ਤੂੰ?
ਬਸ ਤੇ ਅੰਕਲ ਗਲਤੀ ਹੋ ਗਿਆ ਦਿਮਾਗ
ਨਹੀਂ ਗੱਲ
ਹੋਰ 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 ਕਿੱਥੇ ਕਿੱਥੇ ਚੋਰੀ ਕੀਤੀ?
ਹੋਰ ਨਹੀਂ ਭਾਜੀ।
ਕਦੋਂ
ਚੋਰੀ ਕਿੱਥੇ ਕੀਤੀ?
ਨਹੀਂ ਕੀਤਾ ਭਾਜੀ, ਹੋਰ ਕਿਤੇ।
ਕਦੋਂ ਕਦੋਂ ਤੋਂ ਕੰਮ ਕਰਦਾ ਹੈ? ਕਦੋਂ ਤੋਂ ਕਰ?
ਬਸ ਅੱਜ ਹੀ ਭਾਜੀ ਮੈਂ ਇੱਧਰੋਂ ਚੱਲਾ ਸੀ, ਦਿਮਾਗ 'ਚ ਪਤਾ ਭਾਜੀ, ਮੈਂ ਆਪਣੀ ਮਾਂ ਦੀ ਸਹੁੰ ਖਾ ਕੇ ਕਹਿੰਦਾ ਇੱਥੋਂ ਸਿਵਾ ਹੋਰ ਕਿਤੇ ਨਹੀਂ ਕੀਤਾ।
ਜੇ ਦੱਸ ਦੂੰਗਾ ਤਾਂ ਛੱਡ ਦਵਾਂਗੇ। ਉਹ ਇਹ ਤਾਂ ਪਰਮਾਨੈਂਟ ਇਹ ਮਾਂ ਦੀ ਸਹੁੰ ਹੀ ਗਈ ਆ, ਇਹ ਤਾਂ ਮਾਂ।
ਅੱਜ ਕਿੰਨੀਆਂ ਟੂਟੀਆਂ ਤੋੜੀਆਂ ਅੱਜ?
ਬਸ ਦੋ ਤਿੰਨ ਤੋੜਿਆ ਸੀ ਭਾਜੀ, ਬਸ ਹੋਰ ਕੁਝ ਨਹੀਂ ਕੀਤਾ।
ਮੰਨਦਾ ਤੂੰ ਚੋਰੀ ਕੀਤੀ ਆ?
ਹਾਂ ਭਾਜੀ, ਇੱਥੇ ਮੰਨਦਾ ਮੈਂ ਕੀਤਾ ਹੈ, ਹੋਰ ਕਿਤੇ ਨਹੀਂ ਭਾਜੀ।
ਨਹੀਂ, ਰਹਿਣਾ ਕਿੱਥੇ ਆ ਤੂੰ?
ਕੋਤਲ ਰੋਡ ਜੀ, ਅਮਰ ਪੈਲਸ ਕੋ।
ਹੈਂ? ਫਿਰ ਇੱਥੇ ਕੀ ਕਰਨ ਆ ਗਿਆ?
ਇੱਧਰੋਂ ਭਾਈ ਚੱਲਾ ਸੀਗਾ ਮੈਂ।
ਫੇਰ ਚੱਲਾ ਤੇ
ਇੱਧਰ ਕਿਹੜਾ ਚੱਲਾ ਸੀ? ਕਿਹਦੇ ਕੋਲ ਚੱਲਾ?
ਕੰਮ ਤੇ ਚੱਲਾ?
ਨਸ਼ੇ ਵੀ ਕਰਦਾ? ਨਸ਼ੇ ਵੀ? ਹੱਥ 'ਚ ਕੀ ਤੇਰੇ?
ਨਹੀਂ ਭਾਈ, ਮਾੜਾ ਮੋਟਾ ਬਸ ਆ ਚੁੱਟਾ ਪੁੱਟਾ ਪੀ ਲੈਂਦਾ ਹੈ ਜੀ ਬਸ।
ਹੱਥ 'ਚ ਕੀ ਆ?
ਦਿਖਾ ਜਰਾ, ਦਿਖਾ।
ਆ ਦੇਖ ਲਓ ਜੀ।
ਸੂਟਾ ਲੈਣਾ ਕਿੱਥੋਂ ਆ?
ਭੰਗ ਭੁੰਗ ਮਲ ਕੇ ਪੀ ਲਈਦਾ, ਕਿੱਥੋਂ ਮਿਲੂਗਾ ਅੰਕਲ ਜੀ? ਬਸ ਇਹ ਨਹੀਂ।
ਕੋਈ ਪਤਾ ਜਿਹਨੂੰ ਜੋ ਵੇਚਦਾ ਹੋਵੇ ਕੋਈ?
ਨਹੀਂ, ਤੂੰ ਕੋਠੀ ਦੇ ਅੰਦਰ ਕੱਲ੍ਹ ਵੜਿਆ ਹੁਣ?
ਨਹੀਂ ਨਹੀਂ, ਹਾਂਜੀ।
ਕੋਠੀ ਦੇ ਅੰਦਰ ਕੱਲ੍ਹ ਵੜਿਆ?
ਬਸ ਅੰਕਲ ਜੀ, ਇਹ ਗਲਤੀ ਆ, ਇੱਧਰੋਂ ਚੱਲਾ ਸੀ, ਜਿੰਦਾ ਲੱਗਾ ਸੀ, ਚੱਲ ਗਿਆ।
ਨਹੀਂ, ਗਲਤੀ ਗੱਲ ਇਹ।
ਚੋਰੀ ਕਰਨ ਵਾਲੇ ਲੜਕੇ ਦੀ ਮਾਂ ਨੂੰ ਵੀ ਲੋਕਾਂ ਨੇ ਫੋਨ ਕਰਕੇ ਮੌਕੇ ਤੇ ਬੁਲਾਇਆ ਤੇ ਉਸਨੇ ਮਕਾਨ ਮਾਲਕ ਅੱਗੇ ਬੇਟੇ ਨੂੰ ਛੱਡਣ ਦੇ ਲਈ ਅਪੀਲ ਵੀ ਕੀਤੀ ਹੈ।
ये मुंडा है हमारा
इसका क्या नाम है?
नाम क्या है?
मुस्तफा।
क्या काम करता है ये?
ये पहले के काम करता है।
काम कहाँ करता है?
हाँ, कोई काम आ जाता है, जहाँ आ जाता है वहाँ जाता है।
चोरी का काम कब से करता है?
नहीं, चोरी के काम तो नहीं किया है पाजी।
नहीं,
रंगे
आज पता ना
टूटियां ने
रंगे हाथों पकड़ा है।
कैसे आ गया है।
इसको रंगे हत्थी पकड़ा है, ਟੂਟੀਆਂ ਲਾਹ ਰਿਹਾ ਮਕਾਨ ਦੇ ਅੰਦਰ ਵੜ ਕੇ।
चलो पाजी, आपको मेहरबानी है।
ਨਹੀਂ, ਤੂੰ ਪਿੱਛੇ।
नहीं, आपको कैसे पता लगा अभी इसको पकड़ा हुआ है यहाँ पे?
ये लोग फोन किया है तभी पता लगे।
ਹਾਲਾਂਕਿ ਇਸ ਮੌਕੇ ਤੇ ਮਕਾਨ ਮਾਲਕ ਦੇ ਵੱਲੋਂ 100 ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਬੁਲਾਇਆ ਗਿਆ ਤੇ ਚੋਰ ਨੂੰ ਪੁਲਿਸ ਹਵਾਲੇ ਕੀਤਾ ਗਿਆ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।